ਇਹ ਦੇਖੋ ਅੱਜ ਤੋਂ 4 ਦਿਨ ਸਭ ਠੀਕ ਰਹੇ ਬਣਵਾ ਅੱਜ ਤੋਂ 4 ਦਿਨ ਜਾਨੀ ਕਰ ਰਹੇ ਸੀ ਸੁਨਰੋ ਕੋ ਕੋ ਕਰਾ ਕਰਮਨ ਆਪੇ ਸੀ ਤੇ ਤੁਸੀਂ ਇੱਧਰ ਦੇਖ ਰਹੇ ਹੋ ਲਾਈਕਸ ਇਹ ਦਾ ਮਤਲਬ ਪ੍ਰੋਜੈਕਟ ਮੰਡਰ ਦਾ ਕਹਿੰਦਾ ਕਿ ਕੋਈ ਨਹੀਂ ਕਿ ਚਾਬੀਆਂ ਦੇ ਦਿੰਦੇ ਨੇ ਤੇ ਦੋ ਆਪਾਂ ਹੱਥੋਂ ਕੰਮ ਕਰਦਾ ਠੀਕ ਹੈ ਜੀ ਬੰਦਾ ਕੰਮ ਕਰਦਾ ਬੱਲੀ ਭਾਈ ਕਿ ਮਕਿਆ ਤੇ ਬੱਲੀ ਭਾਈ ਨੂੰ ਮੈਂ ਮਾਰ ਕਰਨ ਮੇਧਨ ਖੜੇ ਆਓ ਕਿੰਨੂ ਅੱਤੀ ਪਹਿਲਾਂ ਟੀਕਾ ਹੁੰਦਾ ਸੀ ਸ਼ਰਾਬ ਦਾ ਅੱਛਾ ਜੀ ਮੇਨ ਨਟ ਸੀ ਲੋਹਾਰਾ ਕਾ ਰੋਡ ਬਾਈਪਾਸ ਤੇ ਇਹ ਸਾਡਾ ਹੂੰ ਇਹ ਰਣਜੀਤ ਆ ਉਹ ਏਰੀਏ ਦਾ ਇਹ ਠੀਕ ਹੈਗਾ ਵਾ ਅੱਛਾ ਜੀ ਇਹ ਜਿਹੜਾ ਗਰੁੱਪ ਆ ਇਹ ਸਾਡੇ ਹੁਣ ਜਿਹੜੇ ਨਿਊਲੀਟ ਟੀਕੇਦਾਰ ਆ ਇਹ ਆ ਜੰਤੀਪੁਰੀ ਇਹਨਾਂ ਕੋਲ ਆ ਅੱਛਾ ਜੀ ਪਹਿਲਾਂ ਇਹ ਆਰਪੀਬੀ ਵਾਇਨ ਕੋਲ ਸੀ ਤੇ ਅੱਜ ਅਚਾਨਕ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇਹ ਬੰਦਾ ਮਨਮੀਤ ਸਿੰਘ ਨਾਮ ਹੈ ਇਹਦਾ son of ਪਰਮਿੱਤਰ ਸਿੰਘ ਸਿੰਘ ਪਿੰਡ ਹੈਗਾ ਦਾ ਨਸ਼ਹਰਾ ਕਲਾਂ ਜਨਸ਼ਹਰਾ ਨੰਗਲੀ ਜੀ ਨੂੰ ਆਪਾਂ ਬੋਲ ਦਿੰਨੇ ਆ ਉਹ ਇਹਦਾ ਪਿੰਡ ਆ ਇਹ ਬੰਦਾ ਹੈthi ਇਸ ਠੇਕੇ ਦੇ ਵਿੱਚ ਕੁਰਸੀਆਂ ਟੇਬਲ ਲਾ ਕੇ ਤੇ ਇਸ ਠੇਕੇ ਨੂੰ ਐਜ਼ੇ ਹਾਤਾਜ਼ੂਜ਼ ਕਰ ਰਿਹਾ ਵਾ ਅੱਛਾ ਜੀ ਆਪਣੀ ਮਰਜ਼ੀ ਦੇ ਨਾਲ ਕੋਈ ਡਿਪਾਰਟਮੈਂਟਲ ਪਰਮਿਸ਼ਨ ਨਹੀਂ ਹੈਗੀ ਇਹਦੇ ਕੋਲ ਤੇ ਇਹਦੇ ਕੋਲ ਅਸੀਂ ਅੱਜ ਇੱਕ ਪੇਟੀ ਫੜੀਆਂ ਬਲੈਂਡਰ ਪੈਡ ਪੰਜ ਲੂਸ ਬੋਤਲਾਂ ਫੜੀਆਂ ਦੀ ਬਲੈਂਡਰ ਪੈਡ ਦੀਆਂ ਤੇ ਤਿੰਨ ਪੇਟੀਆਂ ਬੀਅਰ ਦੀਆਂ ਫੜੀਆਂ ਦੇ ਜਿਹਦੇ ਵਿੱਚ ਹੈਵਰਟ ਤੇ ਕਿੰਗ ਫਿਸ਼ਰ ਹੈਗੀ ਆ ਤੇ ਪਲੱਸ ਇੱਕ ਬਲੈਕ ਐਂਡ ਵਾਈਟ ਦੀ ਬੋਤਲ ਆ ਇੱਕ ਬਲੈਕ ਟੀਚਰ ਦੀ ਬੋਤਲ ਹੈਗੀ ਆ। ਭਾਵੇਂ ਸਾਰੀ ਡੁਪਲੀਕੇਟ ਮਾਲ ਲੱਗ ਰਿਹਾ ਹੈ ਕਿ ਐਕਸਪਾਇਰੀ ਜਾਂ ਡੁਪਲੀਕੇਟ ਮਾਲ ਨਹੀਂ ਇਹ ਸਾਡਾ 31 ਮਾਰਚ ਤੱਕ ਤੇ ਠੀਕ ਆ ਮਾਲ ਉਹ ਕੋਈ ਡੁਪਲੀਕੇਟ ਜਾਂ ਐਕਸਪਾਇਰੀ ਨਹੀਂ ਹੈਗਾ। ਠੀਕ ਆ ਮਾਲ ਠੀਕ ਆ। ਲੇਕਿਨ ਲੀਗਲੀ ਤੌਰ ਤੇ ਇਹ ਦੁਕਾਨ ਜਿਹੜੀ ਅਪਰੂਵਡ ਨਹੀਂ ਹੈਗੀ। ਓਕੇ ਹਾਤੇ ਵਾਸਤੇ ਜਿਹੜੀ ਦੁਕਾਨ ਸਾਡੀ ਅਪਰੂਵਡ ਨਹੀਂ ਹੈਗੀ। ਗਵਰਨਮੈਂਟ ਵੱਲੋਂ ਕੋਈ ਫੀਸ ਜਾਂਦੀ ਹੈ ਸਾਡੀ ਜਿਹੜੀ ਇਹਨੇ ਨਹੀਂ ਭਰੀ। ਨਾ ਇਹਨੇ ਕੋਈ ਪਰਮਿਸ਼ਨ ਲਈ ਆ। ਵਿਦਆਊਟ ਲਾਇਸੈਂਸ विदाउट परमिशन ਇਹ ਇਥੇ ਚਿਕਨ ਦਾ ਕੰਮ ਕਰਨ ਦੇ ਨਾਲ ਨਾਲ ਚਰਾਬ ਦਾ ਕਾਰੋਬਾਰ ਕਰ ਰਿਆ ਇਹ ਓਨਰ ਇੱਧਰ ਤੇ ਆ ਕਿਸੇ ਦੇ ਥੱਲੇ ਨੇ ਇਹ ਕਿਸੇ ਦੇ ਥੱਲੇ ਹੀ ਕੰਮ ਕਰ ਰਿਆ ਓਨਰ ਨਹੀਂ ਹੈਗਾ ਓਨਰ ਫਾਰ ਇਨਵੈਸਟੀਗੇਸ਼ਨ ਇਹਨੇ ਦੱਸਿਆ ਵਾ ਕਿ ਕੋਈ ਜਸਪਾਲ ਸਿੰਘ ਨਾਮ ਦਾ ਬੰਦਾ ਵਾ ਜਿਹਦੀ ਇਹ ਦੁਕਾਨ ਹੈ ਆ ਅਸੀਂ ਹੁਣ ਦੇਖਾਂਗੇ ਅੱਗੇ ਅੱਗੇ ਇਨਵੈਸਟੀਗੇਸ਼ਨ ਦੇ ਵਿੱਚ ਕੋਈ ਜਸਪਾਲ ਸਿੰਘ ਕਿੱਥੋਂ ਦੇ ਰਹਿਣ ਵਾਲੇ ਆ ਕੀ ਉਹਨਾਂ ਦਾ ਫੋਨ ਨੰਬਰ ਆ ਇੱਥੇ ਕਹਿ ਰਿਆ ਕਿ ਮੈਨੂੰ ਕਿਸੇ ਦਾ ਕੁਝ ਪਤਾ ਨਹੀਂ ਆ ਚਾਬੀਆਂ ਵੀ ਇਹਨੇ ਕਿਸੇ ਕੋਲੋਂ ਲਈਆਂ ਨੇ ਤੇ ਹੁਣ ਇਨੂੰ ਲੈ ਕੇ ਜਾ ਰਹੇ ਆ ਆ ਸਦਰ ਥਾਣੇ ਅੱਛਾ ਜੀ ਉੱਥੇ ਫਿਰ ਤੇ ਐਫ ਆਈ ਆਰ ਲੌਂਚ ਹੋਏਗੀ ਜੋ ਵੀ ਸਾਡੀ ਕਾਠੀ 14 ਦਾ ਜਿਹੜਾ ਪਰਚਾ ਹੈਗਾ ਵਾ ਉਹ ਇਹਦੇ ਤੇ ਦਿੱਤਾ ਜਾਏਗਾ ਤੇ ਉਸ ਤੋਂ ਬਾਅਦ ਥਾਣਿਆਂ ਵਾਲੇ ਜੋ ਆਪਣੇ ਆਈਓ ਸਾਹਿਬ ਨੇ ਉਹ ਇਨਵੈਸਟੀਗੇਸ਼ਨ ਕਰਨਗੇ ਇਹ ਮਾਲ ਨੇ ਕਿੱਥੋਂ ਲਿਆ ਤੇ ਇਹਨੂੰ ਕਿੰਨੇ ਪਰਮਿਸ਼ਨ ਦਿੱਤੀ ਇੱਥੇ ਰੱਖ ਕੇ ਚਲਾਈ ਸੋਰੀ ਸ਼ਟਰਿਆਂ ਤੇ ਸ਼ਰੇਆਮ ਲਿੱਕ ਸ਼ਟਰ ਵੀ ਓਪਨ ਹੁੰਦਾ ਸੀ ਜਾਂ ਕਿਸ ਤਰੀਕੇ ਨਾਲ ਹੁੰਦਾ ਸੀ ਜੀ ਮੈਡਮ ਸ਼ਰੇਆਮ ਹੀ ਕਰ ਰਿਹਾ ਸੀ ਜੀ ਹਾਂਜੀ ਸ਼ਰੇਆਮ ਸੀ ਸਰੇਮ ਚੱਲ ਰਿਹਾ